ਇੱਕ ਸਾਧ ਦੇ ਵੱਲੋਂ ਹਿਪਨੋਟਾਈਜ਼ ਕਰਕੇ ਇੱਕ ਵਿਅਕਤੀ ਨੂੰ ਲੁੱਟਣ ਦੀ ਘਟਨਾ ਸਾਹਮਣੇ ਆਉਂਦੀ ਹੈ, ਜਿੱਥੇ ਕਿ ਤਿੰਨ ਵਿਅਕਤੀਆਂ ਦਾ ਇੱਕ ਗਰੋਹ ਹੁੰਦਾ ਹੈ। ਦਰਅਸਲ ਬਠਿੰਡਾ ਦਾ ਮਾਮਲਾ ਸਾਹਮਣੇ ਆਉਂਦਾ ਹੈ ਹਾਜੀ ਰਤਨ ਚੌਂਕ ਤੋਂ, ਜਿੱਥੇ ਕਿ ਇੱਕ ਵਿਅਕਤੀ ਆਪਣੀ ਕਾਰ ਦੇ ਵਿੱਚ ਜਦ ਆ ਰਿਹਾ ਸੀ ਤਾਂ ਰੈੱਡ ਲਾਈਟ ਹੋਣ ਤੇ ਉਹ ਰੁਕ ਜਾਂਦਾ ਹੈ ਤੇ ਉਸ ਦੌਰਾਨ ਇੱਕ ਸਾਧ ਆਉਂਦਾ ਹੈ, ਕੁਝ ਗੱਲਾਂ ਕਰਦਾ ਤੇ ਸਾਧ ਬਾਅਦ ਵਿੱਚ ਗੱਡੀ 'ਚ ਬੈਠ ਕੇ ਉਸ ਵਿਅਕਤੀ ਨੂੰ ਇਹ ਕਹਿ ਦਿੰਦਾ ਹੈ ਕਿ ਉਸ ਨੂੰ ਅੱਗੇ ਤੱਕ ਛੱਡ ਦੇਣਾ। ਪਰ ਜਦੋਂ ਉਹ ਉਸ ਦੀ ਗੱਡੀ ਵਿੱਚ ਬੈਠ ਜਾਂਦਾ ਹੈ ਤਾਂ ਪਿੱਛੇ ਇੱਕ ਮਹਿਲਾ ਤੇ ਇੱਕ ਵਿਅਕਤੀ ਦੇ ਵੱਲੋਂ ਮੋਟਰਸਾਈਕਲ ਉਹਨਾਂ ਦਾ ਪਿੱਛਾ ਕਰਨ ਲੱਗ ਜਾਂਦਾ ਹੈ ਤੇ ਜਦੋਂ ਉਹ ਇੱਕ ਰਜਿੰਦਰਾ ਕਾਲਜ ਦੇ ਕੋਲ ਪਹੁੰਚਦੇ ਨੇ ਤਾਂ ਫਿਰ ਇਸ ਵਿਅਕਤੀ ਨੂੰ ਕੁਝ ਸੰਘਾਇਆ ਜਾਂਦਾ ਹੈ, ਹਿਪਨੋਟਾਈਜ਼ ਕੀਤਾ ਜਾਂਦਾ ਹੈ, ਜਿਸ ਤੋਂ ਬਾਅਦ ਕਿ ਉਹਦੇ ਹੱਥਾਂ ਵਿੱਚ ਪਾਇਆ ਕੜਾ ਤੇ ਛਾਪ ਉਤਾਰ ਕੇ ਇਹ ਲੋਕ ਫਰਾਰ ਹੋ ਜਾਂਦੇ ਨੇ। ਫਿਲਹਾਲ ਇਹ ਮਾਮਲਾ ਪੁਲਿਸ ਦੇ ਕੋਲ ਪਹੁੰਚ ਗਿਆ, ਜਿੱਥੇ ਕਿ ਪੁਲਿਸ ਦਾ ਕਹਿਣਾ ਹੈ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਪਰ ਹੈਰਾਨਗੀ ਤੇ ਗੱਲ ਇਹ ਹੈ ਕਿ ਇੱਕ ਪਹਿਲਾਂ ਤਾਂ ਜਦੋਂ ਟ੍ਰੈਫਿਕ ਲਾਈਟਸ ਹੁੰਦੀਆਂ ਸੀ ਤਾਂ ਉਸ ਵੇਲੇ ਪਹਿਲਾਂ ਭਿਖਾਰੀ ਭੀਖ ਮੰਗਣ ਆ ਜਾਂਦੇ ਸੀ, ਉਸ ਵੇਲੇ ਤੰਗ ਪਰੇਸ਼ਾਨ ਕਰਦੇ ਸੀ, ਪਰ ਹੁਣ ਇਹਨਾਂ ਗਿਰੋਹ ਦੇ ਵੱਲੋਂ ਇੱਕ ਨਵਾਂ ਹੀ ਤਰੀਕਾ ਅਪਣਾ ਲਿਆ ਗਿਆ, ਕਿਉਂਕਿ ਜਦੋਂ ਅਭਿਆਨ ਚਲਾਇਆ ਗਿਆ, ਆਪਰੇਸ਼ਨ ਬੈਗਰਸ ਚਲਾਇਆ ਗਿਆ, ਤਾਂ ਉਸ ਵੇਲੇ ਕਾਫੀ ਹੱਦ ਤੱਕ ਪੰਜਾਬ ਦੇ ਵਿੱਚ ਜੋ ਭਿਖਾਰੀ ਸੀ ਉਹਨਾਂ ਤੇ ਨੱਥ ਪਾ ਲਈ ਗਈ ਤਾਂ ਜੋ ਉਹ ਲੋਕਾਂ ਤੋਂ ਭੀਖ ਨਾ ਮੰਗਣ। ਪਰ ਹੁਣ ਇਸ ਨਾਲ ਭਿਖਾਰੀਆਂ ਦੇ ਵੱਲੋਂ ਜਾਂ ਕਹਿ ਲਓ ਕਿ ਇਸ ਗਿਰੋਹ ਦੇ ਵੱਲੋਂ ਇੱਕ ਨਵਾਂ ਤਰੀਕਾ ਅਪਣਾਇਆ ਗਿਆ ਹੈ ਪੈਸੇ ਹੜੱਪਣ ਦੇ ਲਈ, ਆਪਣੇ ਕਮਾਈ ਕਰਨ ਦੇ ਲਈ, ਜਿੱਥੇ ਕਿ ਉਹ ਵਿਅਕਤੀਆਂ ਦੀ ਗੱਡੀਆਂ ਦੇ ਵਿੱਚ ਸਾਧ ਬਣ ਕੇ ਬਹਿ ਜਾਂਦੇ ਨੇ ਤੇ ਬਾਅਦ ਵਿੱਚ ਉਹਨਾਂ ਦਾ ਪਿੱਛਾ ਕਰਕੇ ਉਹਨਾਂ ਨੂੰ ਹਿਪਨੋਟਾਈਜ਼ ਕਰਕੇ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦੇ ਨੇ। ਫਿਲਹਾਲ ਦੇਖਣਾ ਇਹ ਹੋਵੇਗਾ ਕਿ ਪੁਲਿਸ ਇਸ ਮਾਮਲੇ ਦੇ ਵਿੱਚ ਇਹਨਾਂ ਆਰੋਪੀਆਂ ਨੂੰ ਫੜ ਪਾਉਂਦੀ ਹੈ ਜਾਂ ਫਿਰ ਇਹ ਕੋਈ ਹੋਰ ਵਾਰਦਾਤ ਨੂੰ ਵੀ ਅੰਜਾਮ ਦੇਣ 'ਚ ਸਫਲ ਰਹਿਣਗੇ।
ਮੇਰਾ ਨਾਮ ਵਨੀਤ ਹੈ ਜੀ। ਅਸੀਂ ਭਾਂਡਿਆਂ ਦਾ ਕੰਮ ਕਰਦੇ ਹਾਂ ਜੀ।
ਇਹ ਕੀ ਮਾਮਲਾ ਹੋਇਆ ਜਿਹੜਾ ਅੱਜ ਘਟਨਾ ਵਾਪਰੀ ਤੇ ਉਹ ਤੁਹਾਡੇ ਕੀ ਲੱਗਦਾ?
ਬਰਤਨ। ਇਹ ਮੇਰੇ ਚਾਚਾ ਜੀ ਲੱਗਦੇ ਆ ਜੀ।
ਅੱਛਾ,
ਕੀ ਘਟਨਾ ਕੀ ਹੋਈ?
ਘਟਨਾ ਕੀ, ਇਹਨਾਂ ਨਾਲ ਲੁੱਟ ਖੋਹ ਹੋ ਗਈ ਜੀ। ਇਹਨਾਂ ਨਾਲ ਇਹਨਾਂ ਦਾ ਇੱਕ ਕੜਾ ਜਿਹਦੀ 35 ਗ੍ਰਾਮ ਦੇ ਨੀਅਰ ਅਬਾਊਟ ਉਹਦਾ weight ਹੈ ਜੀ, ਇੱਕ ਅੰਗੂਠੀ ਜਿਹਦਾ weight 10 gram ਦੇ ਕਰੀਬ ਹੈ ਜੀ। ਇਹ ਦੋਨੋਂ ਇੱਕ ਸਾਧੂ ਬਣ ਕੇ ਸਾਧੂ ਦੇ ਭੇਸ ਚ ਆਏ, ਉਹ ਲੁੱਟ ਕੇ ਲੈ ਗਏ।
ਇਹ ਕਿਸ ਤਰ੍ਹਾਂ ਵਾਪਰੀ, ਕਿਵੇਂ ਘਟਨਾ ਕੀ ਜਾ
ਕਿਸ ਤਰ੍ਹਾਂ ਤੇ ਕਿਸ ਤਰ੍ਹਾਂ ਹੈ?
ਇਹ ਆਪਣੇ ਸ਼ੋਪ ਤੋਂ ਸਰਵਿਸ ਕਰਾਉਣ ਵਾਸਤੇ, ਕਾਰ ਦੀ ਸਰਵਿਸ ਕਰਾਉਣ ਵਾਸਤੇ ਹਾਜੀ ਰਤਨ ਚੌਂਕ ਕੋਲੇ ਗਏ ਸੀ। ਉੱਥੇ ਇਹਨਾਂ ਨਾਲ ਇਹ ਘਟਨਾ ਵਾਪਰ ਗਈ। ਉੱਥੇ ਇੱਕ ਬੰਦੇ ਨੇ ਕਾਰ ਨੂੰ ਖੜਕਾਇਆ ਜਿਹੜਾ ਸਾਧੂ ਦੇ ਭੇਸ 'ਚ ਸੀ, ਤੇ ਉਹਨੂੰ ਉਹ ਕਹਿੰਦਾ ਮੈਂ ਬਠਿੰਡੇ ਸ਼ਹਿਰ ਦਾ, ਬਠਿੰਡੇ ਸ਼ਹਿਰ ਇਹ ਬਠਿੰਡਾ ਸ਼ਹਿਰ ਹੈ, ਐਵੇਂ ਕਹਿ ਕੇ ਤੇ ਉਹ ਕਹਿੰਦੇ ਨਹੀਂ। ਉਹ ਤਾਂ ਅੱਗੇ ਵਾਪਿਸ ਫੇਰ ਉਸ ਹਾਜੀ ਰਤਨ ਚੌਂਕ ਚੋਂ ਚਲੋ ਵਾਪਿਸ ਆਏ ਤਾਂ ਸਬਜ਼ੀ ਮੰਡੀ ਵਾਲਾ ਵਾਲਮੀਕੀ ਚੌਂਕ ਟੱਪ ਕੇ ਇੱਥੇ ਇਹਨਾਂ ਨੂੰ ਰੋਕ ਲਿਆ ਉਸ ਸਾਧੂ ਨੇ।
ਤੇ ਸਾਧੂ ਨੇ ਨਾਲ ਬੈਠ ਗਿਆ ਉਹ ਕਿ ਮੈਨੂੰ ਥੋੜਾ ਜਿਹਾ ਅੱਗੇ ਛੱਡ ਦਿਓ। ਇਸ ਭਰੋਸੇ 'ਚ ਲੈ ਕੇ ਇਹਨਾਂ ਨਾਲ ਲੁੱਟ ਖੋਹ ਕਰ ਲਈ। ਇਹਨਾਂ ਦੇ ਇੱਕ ਕੜਾ ਤੇ ਇੱਕ ਮੋਟਰਸਾਈਕਲ ਵਾਲਾ ਨਾਲ ਸੀ ਜੀ ਇਹਨਾਂ ਦੇ, ਜਿਹੜੇ ਸਾਧੂ ਦੇ ਭੇਸ 'ਚ ਸੀ, ਤੇ ਉਹਦੇ ਮੂਹਰੇ ਜਵਾਕ ਬੈਠਾ ਸੀ, ਮਗਰ ਲੇਡੀਜ਼ ਬੈਠੀ ਸੀ ਜੀ।
ਅੱਛਾ, ਲੁੱਟ ਖੋਹ ਕਿੰਨੇ ਵਜੇ ਹੋਈ ਹੈ ਘਟਨਾ ਤੇ ਗੈਂਗ ਸੀ ਪੂਰਾ ਇਹ?
ਘਟਨਾ ਇਹ ਪੂਰੇ ਗੈਂਗ ਦੇ ਰਾਹਤ ਹੀ ਹੋਈ ਹੈ ਜੀ ਇਹ।
ਕਿੰਨੇ ਕੁ ਜਣੇ ਸੀਗੇ ਦੱਸਿਆ ਜਾ ਰਿਹਾ?
ਇੱਕ ਬਾਬਾ ਤੇ ਇੱਕ ਲੇਡੀਜ਼, ਇੱਕ ਜੈਂਟਸ। ਲੇਡੀਜ਼ ਜਿਹੜੇ ਜੈਂਟਸ ਹੈ ਉਹ ਬਾਈਕ ਤੇ ਸੀ ਜੀ, ਤੇ ਇੱਕ ਉਹਨਾਂ ਨੇ ਛੋਟਾ ਬੱਚਾ ਬਿਠਾ ਰੱਖਿਆ ਸੀ ਅੱਗੇ।
ਕਿਸ ਤਰ੍ਹਾਂ ਦਾ ਪਹਿਨਾਵਾ ਸੀਗਾ ਉਹਨਾਂ ਦਾ ਪਤਾ?
ਬਾਬੇ ਨੇ ਤਾਂ ਨੀਲੇ ਰੰਗ ਦੇ ਕੱਪੜੇ ਪਾ ਰੱਖੇ ਸੀ ਜੀ, ਤੇ ਲੇਡੀ ਜੈਂਟਸ ਨੇ ਸਾਦੇ ਕੱਪੜੇ ਪਾ ਰੱਖੇ ਸੀ।
ਅੱਛਾ, ਤੁਹਾਡੇ ਰਿਸ਼ਤੇ ਦੇ ਚਾਚਾ ਜੀ ਲੱਗਦੇ ਸੀ ਤੇ ਤੁਹਾਨੂੰ ਉਹਨਾਂ ਦੱਸਿਆ ਵੀ ਇਹ ਕਿਸ ਤਰ੍ਹਾਂ ਉਹਨਾਂ ਦਾ ਦਿਮਾਗ ਕਿਸ ਤਰ੍ਹਾਂ ਚੇਂਜ ਕਰਦਾ, ਕਿ ਕੜਾ ਕਿਵੇਂ ਉਤਾਰ ਲਿਆ ਉਹਨਾਂ ਨੂੰ ਪਤਾ ਲੱਗਿਆ?
ਹਾਂਜੀ। ਉਹਨਾਂ ਕੋਲ ਇੱਕ ਲੇਡੀਜ਼ ਜਦੋਂ ਕਾਰ ਤੇ ਆ ਕੇ ਕਾਰ ਤੇ ਬਾਬਾ ਜੀ ਕਹਿੰਦੇ ਮੈਨੂੰ ਰਜਿੰਦਰਾ ਕਾਲਜ ਦੇ ਕੋਲੇ ਛੱਡ ਦਿਓ, ਤੇ ਜਦੋਂ ਰਜਿੰਦਰਾ ਕਾਲਜ ਦੇ ਕੋਲ ਛੱਡਣ ਲੱਗੇ ਉਹਨਾਂ ਨੂੰ ਹੈ, ਤੇ ਉਹਨਾਂ ਚੋਂ ਇੱਕ ਬਾਈਕ ਵਾਲਾ ਫੇਰ ਉਹਨਾਂ ਕੋਲੇ ਆ ਗਿਆ ਜੀ। ਬਾਈਕ ਤੇ ਲੇਡੀਜ਼, ਬਾਈਕ ਵਾਲਾ ਤੇ ਉਹਦੇ ਮੂਹਰੇ ਬੱਚਾ ਬੈਠਾ ਸੀ ਜੀ, ਉਹ ਨਾਲ ਆ ਗਿਆ ਤੇ ਉਸਨੇ ਆਂਦੇ ਹੀ ਹੈ ਕਿ ਉਹਨੂੰ ਆਪਦਾ ਕੜਾ ਵਗੈਰਾ ਦੇਤਾ ਬਾਬੇ ਨੂੰ ਕਿ ਬਾਬਾ ਜੀ ਤੁਸੀਂ ਮੇਰੀ ਬਹੁਤ ਮਦਦ ਕੀਤੀ ਹੈ, ਤੁਸੀਂ ਤੁਹਾਡੇ ਮੈਂ ਸਾਰਾ ਕੁਝ ਠੀਕ ਕਰਤਾ, ਐਵੇਂ ਕਰਦੇ ਉਹਨੂੰ ਕੜਾ ਵਗੈਰਾ ਦੇਤਾ। ਤੇ ਇਹਨਾਂ ਨੂੰ ਕੀ ਪਤਾ ਇਹਨਾਂ ਨੂੰ ਕੀ ਸੁੰਘਾਤਾ, ਕੀ ਕਰਤਾ, ਤੇ ਇਹਨਾਂ ਦਾ ਕੜਾ ਵੀ ਲਾਹ ਲੈ ਗਏ ਤੇ ਅੰਗੂਠੀ ਵੀ ਲਾਹ ਲੈ ਗਏ। ਜਦੋਂ ਉਹ ਚਲੇ ਗਏ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਕਿ ਇਹਦੀ ਕੜਾ ਵਗੈਰਾ ਤੇ ਅੰਗੂਠੀ ਵਗੈਰਾ ਚੋਰੀ ਹੋ ਚੁੱਕੀ ਸਾਡੀ।
ਬੱਸ 'ਚ ਕਰ ਲਿਆ ਕਹਿਣ ਦਾ ਮਤਲਬ ਸੀ?
ਬੱਸ ਵਿੱਚ ਕਰ ਲਿਆ। ਹਾਈਪਨੋਟਾਈਜ਼ ਸਾਡੇ ਹਿਸਾਬ ਨਾਲ ਹਾਈਪਨੋਟਾਈਜ਼ ਕਰ ਚੁੱਕੇ ਸੀ ਉਹ, ਤੇ ਉਸ ਹਿਸਾਬ ਨਾਲ ਕੜਾ ਤੇ ਅੰਗੂਠੀ ਉਤਾਰ ਕੇ ਲੈ ਗਏ ਜੀ।
ਅੱਛਾ, ਇਹ ਪਤਾ ਕਦੋਂ ਲੱਗਿਆ? ਜਦੋਂ ਹੱਥ 'ਚ ਵੀ ਘਰੇ ਆ ਕੇ ਪਤਾ ਲੱਗਿਆ ਕਿ ਉੱਥੇ ਹੀ ਪਤਾ ਲੱਗ ਗਿਆ?
ਸੋ ਉੱਥੇ ਹੀ ਪਤਾ ਲੱਗ ਗਿਆ ਜੀ। ਉਸ ਤੋਂ ਬਾਅਦ ਫੇਰ ਰਾਉਂਡ ਲੈ ਕੇ ਉਹ ਬਾਬੇ ਵਗੈਰਾ ਨੂੰ ਲੱਭਣ ਗਏ।
ਇਕੱਲੇ ਹੀ ਸੀਗੇ ਉਹ?
ਇਕੱਲੇ ਸੀ ਜੀ। ਉਹਨਾਂ ਨੂੰ ਲੱਭਣ ਗਏ, ਉਸ ਤੋਂ ਬਾਅਦ ਉਹਨਾਂ ਦਾ ਕੋਈ ਅਤਾ ਪਤਾ ਨਹੀਂ ਲੱਗਿਆ ਜੀ।
ਫੇਰ ਤੁਹਾਨੂੰ ਫੋਨ ਕੀਤਾ ਕਰਦਿਆਂ ਨੂੰ ਜਾਂ ਪਹਿਲਾਂ?
ਨਹੀਂ, ਉਸ ਨਾਲ ਹੀ ਆਪਣੀ ਸ਼ੋਪ ਹੈ ਜੀ, ਬਿਲਕੁਲ ਨਾਲ ਹੀ ਆਪਣੇ ਨਾਲ ਦੀ ਨਾਲ ਸ਼ੋਪ ਤੇ ਆ ਗਏ ਤੇ ਆਂਦੇ ਸਾਨੂੰ 2:45 50 ਮਿੰਟ ਤੇ ਆਪਣੇ ਕੋਲ ਇੱਥੇ ਆ ਚੁੱਕੇ ਸੀ, 3 ਕੁ ਵਜੇ ਦੇ ਕਰੀਬ।
ਕੀਮਤ ਕਿੰਨੀ ਸੀਗੀ ਇਸ ਦੀ ਜਿਹੜੀ?
4.5 ਲੱਖ ਰੁਪਏ ਦੀ ਕੀਮਤ ਬਣਦੀ ਹੈ ਜੀ ਇਹਨਾਂ ਦੀ ਦੋਨਾਂ ਦੀ।
ਇੱਕ ਅੰਗੂਠੀ ਤੇ ਕੜਾ।
10 3.5 ਤੋਲੇ ਦਾ 35 ਗ੍ਰਾਮ ਦਾ ਕੜਾ ਤੇ 10 ਗ੍ਰਾਮ ਦੀ ਅੰਗੂਠੀ।
ਦਿਨ ਦਿਹਾੜੇ ਇਸ ਤਰ੍ਹਾਂ ਦੀ ਘਟਨਾ ਵਾਪਰੀ, ਹਾਲਾਤ ਤੁਹਾਨੂੰ ਕਿਵੇਂ ਦੇਖਦੇ?
ਹਾਲਾਤ ਇਸ ਟਾਈਮ ਬਹੁਤ ਮਾੜੇ ਹੋ ਚੁੱਕੇ ਆ ਜੀ। ਸਰਕਾਰ ਨੂੰ ਇਸ ਬਾਰੇ ਬਹੁਤ ਸੋਚਣਾ ਚਾਹੀਦਾ ਕਿ ਹਾਲਾਤ ਕਿੱਥੇ ਦੇ ਕਿੱਥੇ ਜਾ ਰਹੇ, ਇਹਨੂੰ ਕੰਟਰੋਲ ਕਰਨਾ ਚਾਹੀਦਾ। ਡੇਲੀ ਦੀ ਡੇਲੀ ਸਾਡੇ ਵਪਾਰੀਆਂ ਵਾਸਤੇ ਤਾਂ ਰਹਿਣਾ ਔਖਾ ਹੋ ਚੁੱਕਿਆ ਪੰਜਾਬ ਵਿੱਚ। ਡੇਲੀ ਦੀ ਡੇਲੀ ਇਹ ਕਦੇ ਫਰੋਤੀਆਂ ਦੀ ਡਿਮਾਂਡ ਆਉਂਦੀ ਹੈ, ਕਦੇ ਕੁਛ ਆਉਂਦਾ ਹੈ। ਸਾਡੇ ਆਪਸ ਵਪਾਰੀ ਭਾਈਚਾਰਿਆਂ ਨੂੰ ਕਦੇ ਫਰੋਤੀਆਂ ਮੰਗਦੇ ਜਾ ਰਹੇ ਆ ਜੀ। ਤੁਸੀਂ ਇਹਨਾਂ ਤੇ ਕੰਟਰੋਲ ਕਿਵੇਂ ਕੀਤਾ ਜਾ ਸਕਦਾ ਜੀ? ਇਹ ਤਾਂ ਸਰਕਾਰ ਨੂੰ ਸੋਚਣਾ ਚਾਹੀਦਾ ਹੈ।
ਅੱਛਾ, ਕਹਿੰਦੇ ਦੱਸੋ, ਜਿਸ ਤਰ੍ਹਾਂ ਆਜ਼ਾਦੀ ਦਿਵਸ ਹੈਗਾ, 15 ਅਗਸਤ ਮਨਾਈ ਜਾ ਰਹੀ ਹੈ ਤੇ ਚੱਪੇ ਚੱਪੇ ਤੇ ਪੁਲਿਸ ਕਹਿੰਦੇ ਸਾਡੀ ਤੈਨਾਤ ਹੈਗੀ ਹੈ ਸੁਰੱਖਿਆ ਨੂੰ ਲੈ ਕੇ, ਤੇ ਤੁਹਾਨੂੰ ਲੱਗਦਾ ਵੀ ਇਹ ਸੁਰੱਖਿਆ ਕਿੱਥੇ ਗਈ ਜੇ ਤੁਹਾਡੇ ਐਡੀ ਐਡੀ ਵਾਰਦਾਤ ਹੋ ਗਈ ਤਾਂ ਚਾਚੇ ਨਾਲ?
ਸੁਰੱਖਿਆ ਕੀ ਹੈ ਜੀ ਇਸ ਤੇ? ਸੁਰੱਖਿਆ ਤਾਂ ਬਿਲਕੁਲ ਫੇਲ ਹੋ ਚੁੱਕੀ ਹੈ ਪੰਜਾਬ ਦੀ।
ਇੱਥੇ ਬਠਿੰਡੇ ਖਾਸ ਤੌਰ ਦੀ ਸੁਰੱਖਿਆ ਫੇਲ ਹੋ ਚੁੱਕੀ ਹੈ।
ਬਠਿੰਡੇ ਦੀ ਖਾਸ ਤੌਰ ਤੇ
ਇੱਥੇ ਆਪਣੇ ਅਬੋਹਰ ਕਾਂਡ ਹੋਇਆ ਜੀ ਕੱਪੜਿਆਂ ਵਾਲਿਆਂ ਦਾ, ਇੱਥੇ ਮੇਲਾ ਰਾਮ ਜੀ ਦੀ ਦਿਨ ਦਿਹਾੜੇ ਹੱਤਿਆ ਹੋ ਗਈ, ਇੱਥੇ ਆਪਾਂ ਨਾਲ ਲੁੱਟ ਹੋ ਗਈ। ਰੋਜ਼ ਪਤਾ ਨਹੀਂ ਕਿੰਨੀਆਂ ਘਟਨਾਵਾਂ ਹੁੰਦੀਆਂ ਜੀ ਜਿਹੜਾ ਆਪਣੇ ਸਾਹਮਣੇ ਨਹੀਂ ਆ ਸਕਦੀਆਂ।
ਨਹੀਂ, ਤੁਹਾਡੇ ਹਿਸਾਬ ਨਾਲ ਬਠਿੰਡਾ ਪੁਲਿਸ ਦੇ ਪੀਸੀਆਰ ਮੋਟਰਸਾਈਕਲ ਦਿਖਾਈ ਨਹੀਂ ਦਿੰਦੇ ਤੁਹਾਨੂੰ?
ਪੀਸੀਆਰ ਮੋਟਰਸਾਈਕਲ ਦਿਖਾਈ ਦਿੰਦੇ ਹੈ ਜੀ, ਪਰ ਕਹਿੰਦੇ ਜੀ ਜਿਸ ਟਾਈਮ ਜਿਸ ਇਲਾਕੇ 'ਚ ਘਟਨਾ ਸੀ, ਉਸ ਇਲਾਕੇ ਵਿੱਚ ਕੈਮਰਾ ਹੀ ਨਹੀਂ ਲੱਗਿਆ।
ਅੱਛਾ, ਜਦੋਂ ਇਹ ਘਟਨਾ ਹੋਈ ਸੀ, ਪੁਲਿਸ ਕਦੋਂ ਆਉਂਦੀ ਹੈ? ਪੁਲਿਸ ਦਾ ਰੋਲ ਕਦੋਂ ਆਉਂਦਾ ਹੈ ਤੁਹਾਡੇ ਕੋਲ, ਕਦੋਂ ਆਉਂਦਾ ਹੈ?
ਪੁਲਿਸ ਸਾਡੇ ਕੋਲ ਕਰੀਬ 3:30 ਦੇ ਕਰੀਬ ਆ ਜਾਂਦੀ ਹੈ ਜੀ। ਅਸੀਂ ਪੁਲਿਸ ਨੂੰ ਸੂਚਨਾ ਦਿੱਤੀ 3:30 ਦੇ, ਪੁਲਿਸ ਆਪਦੇ 15-20 ਮਿੰਟ ਦੇ ਅੰਦਰ ਅੰਦਰ ਆ ਚੁੱਕੀ ਸੀ ਸਾਡੇ ਕੋਲ।
ਤੁਸੀਂ ਸੂਚਨਾ ਦਿੱਤੀ?
ਜਦੋਂ ਅਸੀਂ ਸ਼ਾਪ ਤੇ ਆ ਗਏ, ਸ਼ਾਪ ਤੇ ਸਾਡੇ ਕੋਲ 15-20 ਮਿੰਟ ਦੇ ਅੰਦਰ ਅੰਦਰ ਪੁਲਿਸ ਆ ਗਈ ਜੀ।
ਅੱਛਾ, ਲਾਸਟ ਸਵਾਲ ਹੈ, ਕਿੱਥੇ ਘਟਨਾ ਹੋਈ ਸੀ? ਉੱਥੇ ਕੋਈ ਸੀਸੀਟੀਵੀ ਵਗੈਰਾ ਹੈਗਾ? ਕੋਈ ਪੁਲਿਸ ਨੇ ਦੇਖਿਆ ਉੱਥੇ ਲੋਕੇਸ਼ਨ ਤੇ ਜਾ ਕੇ?
ਫਿਰ ਉਸੇ ਸੇਮ ਲੋਕੇਸ਼ਨ ਤੇ ਤਾਂ ਉਹਨਾਂ ਨੂੰ ਨਹੀਂ ਲੱਭ ਰਿਹਾ ਕੋਈ ਕੈਮਰਾ, ਕਿਉਂਕਿ ਉਹ ਇਸ ਟਾਈਮ ਦੇਖ ਰਹੇ ਆ, ਪੁਲਿਸ ਛਾਣਬੀਨ ਕਰ ਰਹੀ ਹੈ ਤੇ ਇਸ ਟਾਈਮ ਤੇ ਕੋਈ ਸਾਡੇ ਕੋਲ ਹਜੇ। ਪਰ ਇਹ ਘਟਨਾ ਨੂੰ ਜੀ ਪੰਜਾਬ ਸਰਕਾਰ ਨੂੰ, ਬਠਿੰਡਾ ਗਵਰਨਮੈਂਟ ਨੂੰ ਇਹਨੂੰ ਸੋਚਣਾ ਚਾਹੀਦਾ ਕਿ ਇਹ ਘਟਨਾ ਦੁਬਾਰਾ ਨਾ ਹੋਵੇ। ਆਪਣੇ ਨਾਲ ਤਾਂ ਜਿਹੜਾ ਹੋ ਗਿਆ, ਆਪਾਂ ਇਸ ਤਾਂ ਕੋਸ਼ਿਸ਼ ਕਰਾਂਗੇ ਸਾਨੂੰ ਇਨਸਾਫ ਦਿਵਾਇਆ ਜਾਵੇ ਜੀ ਕਿ ਇਹ ਘਟਨਾ ਨਾ ਹੋਵੇ।
ਕਿਹੜੀ ਜਗ੍ਹਾ ਤੇ ਘਟਨਾ ਹੋਈ?
ਰਜਿੰਦਰਾ ਕਾਲਜ ਦੇ ਗੇਟ ਤੇ ਜੀ।
ਕੀ ਮਾਮਲਾ, ਜਿਹੜੀ ਘਟਨਾ ਵਾਪਰੀ ਹੈ?
ਮੈਂ ਜੀ ਹੌਲਦਾਰ ਦਰਸ਼ਨ ਸਿੰਘ ਤੇ ਬੱਸ ਸਟੈਂਡ ਚੌਂਕੀ ਲੱਗਿਆ ਹੋਇਆ ਜੀ। ਤੇ ਘਟਨਾ ਜੀ ਅੱਜ ਸਾਨੂੰ ਕਾਲ ਆਈ ਸੀਗੀ ਆਪਣੇ ਕੰਟਰੋਲ ਰੂਮ ਤੋਂ ਵੀ ਐਂ ਕਰਕੇ ਕਿਸੇ ਨਾਲ ਕੋਈ ਖੋਹ ਦੀ ਵਾਰਦਾਤ ਹੋਈ ਆ, ਤੇ ਅਸੀਂ ਉਹ ਮੌਕੇ ਤੇ ਗਏ ਸੀਗੇ। ਉਹਨਾਂ ਨੇ ਦੱਸਿਆ ਵੀ ਸਾਡਾ ਇੱਕ ਕੜਾ ਤੇ ਇੱਕ ਛਾਪ ਸੀਗੀ ਤੇ ਉਹ ਮਤਲਬ ਕਿਸੇ ਨੇ ਕੋਈ ਸੰਘਾ ਸੰਘੂ ਕੇ ਕੋਈ ਉਹਨਾਂ ਤੋਂ ਲੈ ਲਿਆ। ਉਹਨਾਂ ਨੇ ਉਹਨੂੰ ਲਿਫਟ ਦਿੱਤੀ ਸੀ ਕਾਰ ਦੇ ਵਿੱਚ। ਉਹ ਆਪਦੀ ਕਾਰ ਕੂਰ ਧੋਣ ਜਾ ਰਹੇ ਸੀਗੇ ਤੇ ਉਹ ਉਹਨਾਂ ਨੇ ਮਤਲਬ ਉੱਥੇ ਅੱਜ ਆਪਣੇ ਹਾਜੀ ਰਤਨ ਚੌਕ ਤੋਂ ਉਹਨਾਂ ਨਾਲ ਬੈਠ ਗਏ ਉਹ, ਤੇ ਮੁੜ ਕੇ ਆ ਕੇ ਰਜਿੰਦਰਾ ਕਾਲਜ ਉਤਰ ਗਏ ਉਹ। ਉਹਨਾਂ ਨੂੰ ਇਹ ਨਹੀਂ ਪਤਾ ਲੱਗਿਆ ਵੀ ਹਾਜੀ ਰਤਨ ਚੌਕ ਤੋਂ ਲਿਆ ਜਾਂ ਆ ਕੇ ਰਜਿੰਦਰਾ ਕਾਲਜ ਲਿਆ।
ਘਟਨਾ ਦਾ ਕਿਵੇਂ ਪਤਾ ਲੱਗਿਆ ਤੁਹਾਨੂੰ? ਕੰਟਰੋਲ ਰੂਮ ਤੇ ਆਏ ਜਾਂ ਜਿਹਨੇ ਨਾਲ ਘਟਨਾ ਵਾਪਰੀ ਹੈ ਉਹਨਾਂ ਨੇ ਫੋਨ ਕੀਤਾ?
ਉਹ ਨਹੀਂ, ਕੰਟਰੋਲ ਰੂਮ ਤੋਂ ਫੋਨ ਆਇਆ ਸੀ ਸਾਨੂੰ, ਉਹਨਾਂ ਨੇ ਕੰਟਰੋਲ ਰੂਮ ਤੇ ਫੋਨ ਕੀਤਾ ਹੋਣਾ। ਤਾਂ
ਤੇ ਕਿਸ ਤਰ੍ਹਾਂ ਦੇ ਪਹਿਰਾਵੇ 'ਚ ਸੀਗੇ ਜਿਹੜੇ ਉਹ?
ਉਹਨੇ ਦੱਸਣ ਮੁਤਾਬਕ
ਉਹ ਇਹਨਾਂ ਦੇ ਦੱਸਣ ਮੁਤਾਬਕ ਕਹਿੰਦੇ ਵੀ ਬਾਬਾ ਟਾਈਪ ਸੀ ਕੋਈ, ਮਤਲਬ ਉਹਨਾਂ ਨੇ ਕੋਈ ਨੀਲੇ ਨੀਲੇ ਰੰਗ ਦਾ ਕੋਈ ਮਤਲਬ ਚੋਲਾ ਜਿਹਾ ਪਾਇਆ ਹੋਇਆ ਸੀਗਾ, ਤੇ ਉਹਨਾਂ ਦੇ ਨਾਲ ਪਿੱਛੇ ਕੋਈ ਮੋਟਰਸਾਈਕਲ ਵਾਲੇ ਵੀ ਆਏ ਸੀ, ਜਿਹਦੇ ਨਾਲ ਇੱਕ ਲੇਡੀ ਸੀ ਤੇ ਇੱਕ ਮਤਲਬ ਜੈਂਟ ਸੀਗਾ, ਤੇ ਨਾਲ ਸ਼ਾਇਦ ਉਹ ਕਹਿੰਦੇ ਬੱਚਾ ਵੀ ਸੀਗਾ।
ਟੋਟਲ ਕਿੰਨੇ ਕੁ ਦੀ ਖੋਹ ਹੋਈ?
ਟੋਟਲ ਇਹ ਕਹਿੰਦੇ ਵੀ 3.5 ਤੋਲੇ ਦਾ ਸ਼ਾਇਦ ਕੜਾ ਸੀਗਾ ਤੇ ਮਤਲਬ ਅੱਧੇ ਕੁ ਤੋਲੇ ਦੀ ਛਾਪ ਸੀਗੀ।
ਤੇ ਤੁਸੀਂ ਕਿਸ ਤਰ੍ਹਾਂ ਕਾਰਵਾਈ ਕਰਨ ਜਾਂਚ ਪੜਤਾਲ?
ਕਾਰਵਾਈ ਕਰ ਰਹੇ ਹਾਂ ਅਸੀਂ ਜੀ, ਕੈਮਰੇ ਕੂਮਰੇ ਚੈੱਕ ਕਰ ਰਹੇ ਹਾਂ। ਅਸੀਂ ਮੌਕੇ ਤੇ ਵੀ ਇਹਨਾਂ ਦੀ ਦੁਕਾਨ ਤੇ ਗਏ ਸੀ, ਪਰ ਦੁਕਾਨ ਤੇ ਕਹਿੰਦੇ ਵੀ ਨਹੀਂ, ਖੋਹ ਸਾਡੀ ਉੱਥੇ ਹੋਈ ਆ। ਫਿਰ ਅਸੀਂ ਉੱਥੇ ਮੌਕੇ ਤੇ ਹੁਣ ਜਾ ਕੇ ਆਏ, ਜਗ੍ਹਾ ਵੇਖ ਕੇ ਆਏਗੇ, ਤੇ ਜਿਵੇਂ ਜਿਵੇਂ ਕੈਮਰੇ ਦਾ ਕੋਈ ਪਤਾ ਲੱਗਦਾ ਵੀ ਇੱਥੋਂ ਦੇ ਲੰਘੇ ਹੋਣਗੇ, ਉੱਥੇ ਅਸੀਂ ਉਹ ਚੈੱਕ ਕਰਾਂਗੇ।
ਅੱਛਾ, ਜਿਸ ਤਰ੍ਹਾਂ 15 ਅਗਸਤ ਹੈਗੀ ਹੈ, ਆਪਣੇ ਪੀਸੀਆਰ ਜਗ੍ਹਾ ਜਗ੍ਹਾ ਨਾਕੇ ਤੇ ਲੱਗੀ ਹੋਈ ਹੈ, ਉੱਥੇ ਪੀਸੀਆਰ ਵਾਲਾ ਕੋਈ ਹੈ ਨਹੀਂ ਸੀ ਮੌਕੇ ਤੇ ਜੀ?
ਤੇ ਪੀਸੀਆਰ ਮੌਕੇ ਤੇ ਅਸੀਂ ਮੌਕੇ ਤੇ ਪਹੁੰਚ ਗਏ ਸੀ, ਪੀਸੀਆਰ ਵਾਲੇ ਮੌਕੇ ਤੇ ਆ ਗਏ ਸੀਗੇ, ਪਰ ਉਹਨਾਂ ਨੇ ਜਦੋਂ ਆ ਕੇ ਕਾਲ ਹੀ ਆਪਣੇ ਘਰ ਆ ਕੇ ਕੀਤੀ ਹੈ।
ਕਿੰਨੇ ਵਜੇ ਦੱਸੀ ਇਹ ਘਟਨਾ, ਕਿੰਨੇ ਵਜੇ ਹੋਈ ਹੈ?
ਘਰ ਹੈਗੇ।
ਇਹ ਸ਼ਾਇਦ ਤਕਰੀਬਨ 3:30 ਵਜੇ ਦੀ ਗੱਲ ਹੈ ਜੀ।
ਠੀਕ ਹੈ, ਠੀਕ।